Shergill Kitchen ਤੇ ਸਵਾਗਤ ਹੈ ਜੀ। ਅੱਜ ਅਸੀਂ ਬਣਾ ਰਹੇ ਹਾਂ ਜੀ ਆਲੂ ਦੀ ਸਬਜ਼ੀ। ਉਮੀਦ ਕਰਦੇ ਹਾਂ ਜੀ ਸਾਰਿਆਂ ਨੂੰ ਪਸੰਦ ਆਊਗੀ। ਜਿਹੜੇ ਮੇਰੇ ਵੀਰ ਚੈਨਲ ਤੇ ਪਹਿਲੀ ਵਾਰ ਆਏ, ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨ ਜੀ।
ਰੈਸਪੀ ਦੀ ਕਰਦੇ ਹਾਂ ਜੀ ਸ਼ੁਰੂਆਤ। ਸਭ ਤੋਂ ਪਹਿਲਾਂ ਲਿਆ ਜੀ ਆਪਾਂ ਲੰਬਾ ਕੱਟਿਆ ਹੋਇਆ ਪਿਆਜ਼, ਨਾਲ ਲਿਆ ਜੀ ਮੋਟੇ ਕੱਟੇ ਚਾਰ ਆਲੂ, ਨਾਲ ਲਿਆ ਜੀ ਬਰੀਕ ਕੱਟਿਆ ਹੋਇਆ ਅਦਰਕ, ਬਰੀਕ ਕੱਟਿਆ ਹੋਇਆ ਲਸਣ, ਹਰਾ ਧਨੀਆ ਲਿਆ ਜੀ, ਨਾਲ ਲਿਆ ਜੀ ਬਰੀਕ ਕੱਟਿਆ ਹੋਇਆ ਟਮਾਟਰ, ਨਾਲ ਲਿਆ ਜੀ ਖੜੇ ਮਸਾਲੇ। ਸਾਬਤ ਲਾਲ ਮਿਰਚ ਲਈ ਹੈ ਜੀ, ਸਾਬਤ ਧਨੀਆ ਲਿਆ ਜੀ, ਦੋ ਤੇਜ ਪੱਤੇ ਲਏ ਜੀ, ਸਾਬਤ ਕਾਲੀ ਮਿਰਚ ਲਈ ਹੈ ਜੀ ਤੇ ਸਾਬਤੀ ਜੀਰਾ ਲਿਆ ਜੀ। ਨਾਲ ਲਿਆ ਜੀ ਮਸਾਲੇ, ਹਲਦੀ ਲਈ ਹੈ ਜੀ ਇੱਕ ਚਮਚਾ, ਇੱਕ ਚਮਚਾ ਲੂਣ ਦਾ ਲਿਆ ਜੀ, ਇੱਕ ਚਮਚਾ ਜੀ ਗਰਮ ਮਸਾਲਾ ਲਿਆ ਜੀ, ਇੱਕ ਚਮਚਾ ਜੀ ਦੇਗੀ ਲਾਲ ਮਿਰਚ ਲਈ ਹੈ ਜੀ। ਬਾਕੀ ਮਸਾਲੇ ਤੁਸੀਂ ਆਪਣੀ ਮਰਜ਼ੀ ਨਾਲ ਘੱਟ ਵੱਧ ਲੈ ਸਕਦੇ ਆ ਜੀ, ਜਿੱਦਾਂ ਵੀ ਤੁਸੀਂ ਖਾਣਾ ਪਸੰਦ ਕਰਦੇ ਹੋ ਜੀ। ਲਓ ਜੀ, ਸਭ ਤੋਂ ਪਹਿਲਾਂ ਲਿਆ ਜੀ ਪੈਨ ਦੇ ਵਿੱਚ ਆਪਾਂ ਇੱਕ ਕੜਛੀ ਸਰ੍ਹੋਂ ਦਾ ਤੇਲ। ਤੇਲ ਆਪਣਾ ਗਰਮ ਹੋ ਚੁੱਕਾ ਜੀ। ਹੁਣ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਸਾਬਤ ਖੜੇ ਮਸਾਲੇ ਜੀ। ਲਓ ਜੀ, ਮਸਾਲੇ ਆਪਣੇ ਭੁੱਜ ਚੁੱਕੇ ਆ ਜੀ। ਹੁਣ ਐਡ ਕਰਾਂਗੇ ਜੀ ਬਰੀਕ ਕੱਟਿਆ ਹੋਇਆ ਲਸਣ। ਨਾਲ ਐਡ ਕਰਾਂਗੇ ਜੀ ਬਰੀਕ ਕੱਟਿਆ ਹੋਇਆ ਅਦਰਕ ਤੇ ਹਰੀ ਮਿਰਚ। ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ ਜੀ। ਤੜਕੇ ਨੂੰ ਚੰਗੀ ਤਰ੍ਹਾਂ ਭੁੰਨਾਂਗੇ ਜੀ। ਲਸਣ ਅਦਰਕ ਆਪਣਾ ਭੁੱਜ ਚੁੱਕਾ ਜੀ। ਹੁਣ ਆਪਾਂ ਐਡ ਕਰਾਂਗੇ ਜੀ ਲੰਮਾ ਕੱਟਿਆ ਹੋਇਆ ਪਿਆਜ਼। ਪਿਆਜ਼ ਨੂੰ ਵੀ ਆਪਾਂ ਚੰਗੀ ਤਰ੍ਹਾਂ ਮਿਕਸ ਕਰਾਂਗੇ ਜੀ। ਪਿਆਜ਼ ਆਪਣਾ ਪੱਕਣਾ ਸਟਾਰਟ ਹੋ ਗਿਆ ਜੀ। ਜਦੋਂ ਤੱਕ ਐਨ ਚੰਗੀ ਤਰ੍ਹਾਂ ਲਾਲ ਨਹੀਂ ਹੋ ਜਾਂਦਾ, ਉਦੋਂ ਤੱਕ ਪਿਆਜ਼ ਨੂੰ ਭੁੰਨਾਂਗੇ ਜੀ। ਲਓ ਜੀ, ਪਿਆਜ਼ ਆਪਣਾ ਭੁੱਜ ਚੁੱਕਾ ਹੈ ਜੀ। ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਮਸਾਲੇ। ਹੁਣ ਇਹਨੂੰ ਚੰਗੀ ਤਰ੍ਹਾਂ ਰਲਾਵਾਂਗੇ ਜੀ।
ਲਓ ਜੀ, ਮਸਾਲਾ ਆਪਣਾ ਭੁੱਜ ਚੁੱਕਾ ਹੈ ਜੀ। ਹੁਣ ਇਹਦੇ ਵਿੱਚ ਐਡ ਕਰਾਂਗੇ ਬਰੀਕ ਕੱਟਿਆ ਹੋਇਆ ਟਮਾਟਰ। ਟਮਾਟਰ ਨੂੰ ਵੀ ਚੰਗੀ ਤਰ੍ਹਾਂ ਹਿਲਾਵਾਂਗੇ। ਲਓ ਜੀ, ਟਮਾਟਰ ਆਪਣਾ ਪੱਕ ਰਿਹਾ ਜੀ। ਇਹਦੇ ਵਿੱਚ ਆਪਾਂ ਕਰਾਂਗੇ ਜੀ ਪਾਣੀ ਐਡ, ਤਾਂ ਜੋ ਟਮਾਟਰ ਚੰਗੀ ਤਰ੍ਹਾਂ ਪੱਕ ਸਕੇ। ਹੁਣ ਇਹਦੇ ਵਿੱਚ ਆਪਾਂ 2 ਚਮਚੇ ਦੇਸੀ ਘਿਓ ਦੇ ਪਾਵਾਂਗੇ ਜੀ। ਲਓ ਜੀ, ਤੜਕਾ ਆਪਣਾ ਬਣ ਚੁੱਕਾ ਜੀ। ਹੁਣ ਐਡ ਕਰਾਂਗੇ ਜੀ ਆਲੂ। ਆਲੂਆਂ ਨੂੰ ਆਪਾਂ ਚੰਗੀ ਤਰ੍ਹਾਂ ਹਿਲਾਉਂਦੇ ਰਵਾਂਗੇ ਤਾਂ ਜੋ ਵਧੀਆ ਤਰੀਕੇ ਨਾਲ ਪੱਕ ਸਕਣ। ਲਓ ਜੀ, ਆਲੂ ਆਪਣੇ ਬਣ ਰਹੇ ਆ ਜੀ। ਬਸ ਥੋੜ੍ਹਾ ਜਿਹਾ ਇਹਦੇ ਵਿੱਚ ਤਰੀ ਹੈਗੀ ਆ ਜੀ, ਉਹਨੂੰ ਸੁਕਾ ਦੇਵਾਂਗੇ ਜੀ ਚੰਗੀ ਤਰ੍ਹਾਂ। ਕਲਰ ਦੇਖੋ ਕਿੰਨਾ ਵਧੀਆ ਆਇਆ ਜੀ। ਲਓ ਜੀ, ਆਲੂ ਦੀ ਸਬਜ਼ੀ ਬਣ ਕੇ ਆਪਣੀ ਚੰਗੀ ਤਰ੍ਹਾਂ ਰੈਡੀ ਹੈ ਜੀ। ਦੇਖੋ, ਸਾਰੀ ਤਰੀ ਸੁੱਕ ਗਈ ਹੈ ਜੀ। ਐਨ ਸੁੱਕੇ ਆਲੂ ਬਹੁਤ ਵਧੀਆ ਬਣੇ ਜੀ। ਹੁਣ ਇਹਦੇ ਵਿੱਚ ਆਪਾਂ ਬਰੀਕ ਕੱਟਿਆ ਹੋਇਆ ਹਰਿਆ ਧਨੀਆ ਐਡ ਕਰਾਂਗੇ ਜੀ। ਲਓ ਜੀ, ਆਲੂ ਦੀ ਸਬਜ਼ੀ ਬਣ ਕੇ ਆਪਣੀ ਰੈਡੀ ਹੈ ਜੀ। ਹੁਣ ਚੈੱਕ ਕਰਕੇ ਦੱਸਦੇ ਜੀ ਆਲੂ ਦੀ ਸਬਜ਼ੀ ਕਿੱਦਾਂ ਬਣੀ ਜੀ। ਆਲੂ ਦੀ ਸਬਜ਼ੀ ਬਹੁਤ ਸਵਾਦ ਬਣੀ ਹੈ ਜੀ। ਉਮੀਦ ਕਰਦੇ ਹਾਂ ਜੀ ਤੁਹਾਨੂੰ ਸਾਡੀ ਇਹ ਰੈਸਪੀ ਪਸੰਦ ਆਈ ਹੋਵੇਗੀ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।